‘ਪੰਜਾਬ’ ਦੇਸ਼ ਦਾ ਸਭ ਤੋਂ ਵੱਧ ਪ੍ਰਤੀ ਵਿਅਕਤੀ ਕਰਜ਼ੇ ਵਾਲਾ ਸੂਬਾ ਬਣ ਗਿਆ ਹੈ। ਪੀਆਰਐਸ ਲੈਜਿਸਲੇਟਿਵ ਰਿਸਰਚ ਦੀ ਇੱਕ ਤਾਜ਼ਾ ਰਿਪੋਰਟ ਦੇ ਅਨੁਸਾਰ ‘ਪੰਜਾਬ’ ਦੇ ਵਿੱਚ ਔਸਤ ਪ੍ਰਤੀ ਵਿਅਕਤੀ ਦੇ ਕੋਲ ਕਰਜ਼ਾ ਇੱਕ ਲੱਖ ਤੇਈ ਹਜ਼ਾਰ ਦੋ ਸੌ ਚੁਹੱਤਰ ਰੁਪਏ ਹੈ, ਜੋ ਕਿ ਕੇਰਲ, ਜਿੱਥੇ ਇਹ ਕਰਜ਼ਾ ਇੱਕ ਲੱਖ ਵੀਹ ਹਜ਼ਾਰ ਚਾਰ ਸੌ ਚੁਤਾਲੀ ਰੁਪਏ ਨੂੰ ਵੀ ਪਿੱਛੇ ਛੱਡ ਗਿਆ ਹੈ। ਮਹਾਰਾਸ਼ਟਰ ਦੇ ਵਿੱਚ ਪੈਂਹਠ ਹਜ਼ਾਰ ਪੰਜ ਸੌ ਅਠਾਹਠ, ਗੁਜਰਾਤ ਦੇ ਵਿੱਚ ਚੁਰੰਜਾ ਹਜ਼ਾਰ ਛੇ ਸੌ ਪਚਵੰਜਾ ਅਤੇ ਬਿਹਾਰ ਦੇ ਵਿੱਚ ਇੱਕੀ ਹਜ਼ਾਰ ਦੋ ਸੌ ਵੀਹ ਕ੍ਰਮਵਾਰ ਤੀਸਰੇ ਤੋਂ ਪੰਜਵੇਂ ਸਥਾਨ ਤੇ ਹਨ। ਇਹ ਅੰਕੜੇ ‘ਪੰਜਾਬ’ ਦੀ ਆਰਥਿਕ ਸਿਹਤ ਤੇ ਗੰਭੀਰ ਸਵਾਲ ਖੜ੍ਹੇ ਕਰਦੇ ਹਨ। ਲੰਬੇ ਸਮੇਂ ਤੋਂ ਚੱਲ ਰਿਹਾ ਖੇਤੀ ਸੰਕਟ, ਉਦਯੋਗਾਂ ਦੀ ਸੀਮਤ ਵਿਕਾਸ ਦਰ ਤੇ ਮੁਫਤ ਬਿਜਲੀ ਅਤੇ ਪਾਣੀ ਵਰਗੀਆਂ ਭਾਰੀ ਸਬਸਿਡੀਜ਼ ਦੇ ਕਾਰਨ ਸੂਬੇ ਦਾ ਕਰਜ਼ਾ ਬੇਕਾਬੂ ਹੋ ਰਿਹਾ ਹੈ। ਇਸ ਦੇ ਨਾਲ ਭਵਿੱਖ ਦੇ ਵਿੱਚ ਨਵੇਂ ਵਿਕਾਸ ਪ੍ਰੋਜੈਕਟ, ਬੁਨਿਆਦੀ ਢਾਂਚਾ ਅਤੇ ਨੌਕਰੀਆਂ ਸਿਰਜਣ ਦੇ ਵਿੱਚ ਵੀ ਸਮਰੱਥਾ ਘਟੇਗੀ।